ਹਾਂਜੀ ਅੰਕਲ, ਤੇਰੀ ਦੁਕਾਨ ਤੇ ਚੋਰੀ ਹੋਈ ਹੈ, ਕੀ ਗੱਲ?
ਹਾਂਜੀ, ਮੇਰੀ ਚੋਰੀ ਹੋਈ ਹੈ ਜੀ। ਮੈਂ ਵਿਜੇ ਕੁਮਾਰ ਵਰਮਾ, ਸਨ of Madan Lal Verma. ਮੈਂ ਇੱਥੇ ਜਲਾਲਪੁਰ 7-8 ਸਾਲ ਹੋ ਗਏ ਆ ਇਹ ਆਪਣੀ ਜੁਐਲਰੀ ਦੀ ਦੁਕਾਨ ਕਰਦਾ ਵਾਂ ਤੇ ਮੇਰਾ ਇਹ ਰਾਤ ਨੂੰ ਤਾਲੇ ਵੱਢੇ ਗਏ, ਵੱਢ ਕੇ ਤੇ ਅੰਦਰ ਵੜੇ ਉਹ ਮੇਰੀ ਪੇਟੀ ਨੂੰ ਵੀ ਤੋੜ ਦਿੱਤਾ, ਉਹਨੂੰ ਵੀ ਖੋਲ੍ਹਿਆ ਤੇ ਮੇਰਾ 12-13 ਲੱਖ ਰੁਪਈਏ ਦਾ ਨੁਕਸਾਨ ਹੋਇਆ, ਜਿਹਦੇ ਵਿੱਚ 50,000 ਕੈਸ਼ ਵੀ ਸੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਫੜਿਆ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ, ਅੱਗੇ ਤੋਂ ਉਹ ਵਾਰਦਾਤ ਨਾ ਕਰਨ, ਇਹੋ ਜਿਹਾ ਕੰਮ ਉਹ ਅੱਗੇ ਤੋਂ ਨਾ ਕਰਨ, ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਨੂੰ ਫੜਿਆ ਜਾਵੇ ਚੋਰਾਂ ਨੂੰ।
ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ?
ਉਹਨਾਂ ਨੂੰ ਮੈਂ ਪੁਲਿਸ ਨੂੰ ਸੂਚਨਾ ਦੇਤੀ ਆ। ਉਹ ਦੋ ਪੁਲਿਸ ਵਾਲੇ ਆਏ ਸੀਗੇ, ਉਹ ਲਿਖ ਕੇ ਲੈ ਗਏ।